ਭਾਈ ਮਿੱਤਰੋ, ਅੱਜ ਆਪਾਂ ਨਾ ਬਾਬੇ ਸਿੱਧਾਂ ਦੀ ਕਿਰਪਾ ਨਾਲ, ਭਾਈ ਵੱਲੋਂ ਦੀ ਕਿਰਪਾ ਦੇ ਨਾਲ ਨਾ ਆਪਣੇ ਖੇਤ ਦੇ ਵਿੱਚ ਪਾਈਪਲਾਈਨ ਪਾਈ ਆ। ਉਹ ਤੁਸੀਂ ਦੇਖ ਸਕਦੇ ਹੋ, ਉਹ ਮੋਟਰ ਹੈਗੀ ਸਾਹਮਣੇ ਆਪਣੀ। ਆਹ ਆਪਾਂ ਪਾਈਪ ਲਾਈਨ ਦਾ ਕੰਮ ਆ ਜਿਹੜਾ ਇਹ ਨੇਪਰੇ ਚਾੜਤਾ ਅੱਜ। ਇਹਦੇ ਵਿੱਚ ਜਿਹੜਾ ਤੁਹਾਨੂੰ ਟੋਟਲ ਖਰਚਾ, ਜਿਹੜੀ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਕਿੱਪ ਨਾ ਕਰਿਓ। ਇਹਦੇ ਵਿੱਚ ਆਪਣਾ ਜਿਹੜਾ ਏਰੀਆ ਸੀ ਇਹ ਚਾਰ ਸੌ ਸਕੁਅਰ ਫੁੱਟ ਸੀ ਸਾਰਾ। ਚਾਰ ਸੌ ਸਕੁਅਰ ਫੁੱਟ ਦੇ ਵਿੱਚ ਆਪਣੇ ਵੀਹ ਲੰਬੇ ਪਾਈਪ ਪਏ ਨੇ, ਮਤਲਬ ਕਿ ਇੱਕ ਵੀਹ ਫੁੱਟ ਦਾ ਪਾਈਪ ਪਿਆ। ਪਾਈਪ ਦਾ ਰੇਟ ਆ ਜਿਹੜਾ ਉਹ ਪਚਵੰਜਾ ਰੁਪਏ ਫੁੱਟ ਪਿਆ ਆਪਾਂ ਨੂੰ। ਮੰਨ ਲਓ ਵੀ ਵੀਹ ਕਿਲੋ ਦਾ ਪਾਈਪ ਸੀ, ਸਾਢੇ ਵੀਹ ਕਿਲੋ ਦਾ, ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਸੌ ਤੱਕ ਇੱਕ ਪਾਈਪ ਪੈਂਦਾ। ਆਪਣੇ ਇਹ ਚਾਰ ਸੌ ਸਕੁਅਰ ਫੁੱਟ ਏਰੀਆ, ਇਹਦੇ ਵਿੱਚ ਵੀਹ ਪਾਈਪ ਪਏ ਨੇ। ਤੇ ਇਸ ਤੋਂ ਬਾਅਦ ਕੀ ਹੁੰਦਾਗਾ, ਤੁਸੀਂ ਵੀਹ ਪਾਈਪ ਇਹਦੇ ਵਿੱਚ ਖਰਚਾ ਵੀਹ ਪਾਈਪ ਤਾਂ ਆਉਣੇ, ਇਸ ਤੋਂ ਬਾਅਦ ਦੋ ਐਕਸਟਰਾ ਪਾਈਪ ਤੁਹਾਡਾ ਖਰਚਾ ਆਊਗਾ, ਕਿਉਂਕਿ ਉਹ ਪਾਈਪ ਉੱਪਰ ਜਿਵੇਂ ਉਹ ਸਾਹਮਣੇ ਦੇਖਦੇ ਹੋ ਤੁਸੀਂ ਖੜਾ ਗਾ, ਮੈਂ ਤੁਹਾਨੂੰ ਦਿਖਾ ਦੇਣਾ ਵੀਡੀਓ ਦੇ ਵਿੱਚ। ਇਸ ਤਰ੍ਹਾਂ ਆਏ ਨਾ, ਜਦੋਂ ਤੁਸੀਂ ਨੱਕੇ ਰੱਖੋਗੇ ਉਹਦੇ ਵਿੱਚ ਪਾਈਪ ਦੋ ਐਕਸਟਰਾ ਪਾਈਪ ਹੋਰ ਪੈ ਜਾਂਦੇ ਹੁੰਦੇ ਨੇ ਘੱਟੋ ਘੱਟ। ਮੰਨ ਲਓ ਤੁਸੀਂ ਇਹ ਚਾਰ ਸੌ ਸਕੁਅਰ ਫੁੱਟ ਏਰੀਆ ਦਾ ਪਾਈਪ ਜਿਹੜਾ ਪਾਉਂਦੇ ਹੋਗੇ, ਉਹਦੇ ਵਿੱਚ ਦੋ ਪਾਈਪ ਹੋਰ ਐਕਸਟਰਾ ਪੈਂਦੇ ਨੇ। ਮੰਨ ਲਓ ਜਿੱਥੇ ਤੁਹਾਡੇ ਵੀਹ ਪਾਈਪ ਪੈਂਦੇ ਨੇ, ਉੱਥੇ ਤੁਹਾਡੇ ਬਾਈ ਪਾਈਪਾਂ ਦਾ ਖਰਚਾ ਜਿਹੜਾ ਆਊਗਾ। ਤੇ ਬਾਕੀ ਆ ਬਾਈ ਆਪਣੇ ਕੋਲੇ ਸਤੌਜ ਦੇ ਹੈਗੇ ਨੇ, ਸਤੌਜ ਪਿੰਡ ਆ ਇਹਨਾਂ ਦਾ, ਭਗਵੰਤ ਮਾਨ ਵਾਲਾ ਪਿੰਡ ਆ। ਬਾਈ ਉੱਥੋਂ ਚੱਲ ਕੇ ਆਪਣੇ ਖੇਤ ਦੇ ਵਿੱਚ ਕੰਮ ਕਰ ਲੈਣਾ। ਪਾਈਪ ਬਹੁਤ ਸੋਹਣਾ ਕੰਮ ਕੀਤਾ ਬਾਈਆਂ ਨੇ, ਪੂਰਾ ਚੋਟੀ ਦਾ ਕੰਮ ਹੈਗਾ, ਜੋੜ ਜੂੜੇ ਪੂਰਾ ਐਨ ਘੈਂਟ ਲਾਉਂਦੇ ਨੇ ਬਾਈ। ਸਿਰੇ ਦੀ ਗੱਲਬਾਤ ਆ, ਲਾਈ ਜਾਂਦਾ ਬਾਈ, ਦੇਖ ਸਕਦੇ ਹੋ ਤੁਸੀਂ ਜੋੜ ਲਾਉਣ ਦਾ ਤਰੀਕਾ ਦੇਖੋ ਬਾਈਆਂ ਦਾ। ਪਹਿਲਾਂ ਤੁਹਾਨੂੰ ਦਿਖਾ ਦੇਣਾ ਵੀਡੀਓ ਦੇ ਵਿੱਚ, ਇਸ ਤਰ੍ਹਾਂ ਲਾਉਂਦੇ ਨੇ। ਨਾਲ ਸਿਲੰਡਰ ਚਾਹੀਦਾ ਗੈਸ ਆ, ਤੁਹਾਨੂੰ ਦਿਖਾ ਦੇਣਾ ਪ੍ਰੋਪਰ। ਆਹ ਦੇਖ ਸਕਦੇ ਹੋ ਤੁਸੀਂ ਬਾਈ ਵਰਗਿਆਂ ਦਾ ਤਰੀਕਾ ਜਿਹੜਾ ਪਾਈਪ ਲਾਉਣ ਦਾ, ਮਤਲਬ ਪਾਈਪ ਦਾ ਜੋੜ ਲਾਉਣ ਦਾ ਤਰੀਕਾ ਬਾਈਆਂ ਕੋਲੇ ਦੇਖ ਸਕਦੇ ਹੋ ਚੰਗੀ ਤਰ੍ਹਾਂ।
ਨਾ ਤਿਆਰ ਹੋ ਗਈ।
ਇੱਕ ਨਾ ਆਹ ਤੁਹਾਡਾ ਸਲੋਚਨ ਲੱਗ ਜਾਂਦਾ ਹੁੰਦਾ, ਇਹ ਘੱਟੋ ਘੱਟ ਚਾਰ ਸੌ ਸਕੁਅਰ ਫੁੱਟ ਦੇ ਵਿੱਚ ਦੋ ਸੌ ਡੱਬਾ ਲਾ, ਦੋ ਡੱਬੇ ਲੱਗਦੇ ਨੇ, ਇਹ ਚਾਰ ਸੌ ਰੁਪਏ ਦਾ ਇੱਕ ਡੱਬਾ ਪੈਂਦਾ, ਅੱਠ ਸੌ ਰੁਪਏ ਦਾ ਖਰਚਾ ਤੁਹਾਡਾ ਇਹ ਹੈਗਾ। ਬਾਕੀ ਤੁਹਾਨੂੰ ਸਾਰਾ ਟੋਟਲੀ ਖਰਚਾ ਤੁਹਾਨੂੰ ਜੋੜ ਕੇ ਦੱਸ ਦਿਆਂਗੇ ਕਿ ਕਿੰਨਾ ਕਿੰਨਾ ਖਰਚਾ ਆਏਗਾ।
ਲਾ ਦੇ ਬਈ, ਲਾ ਦੇ ਮਾੜੀ ਸੱਟ ਲਾ।
ਲਾ ਦੇ ਬਈ ਸੱਟ ਮਾੜੀ। ਬਸ ਬਈ।
ਬਸ ਬਾਈ ਬਸ।
ਹਾਂ ਬਈ, ਰੱਖ।
ਆਹ ਦੇਖ ਸਕਦੇ ਹੋ ਜਿਵੇਂ ਬਾਈ ਵਰਗਿਆਂ ਨੇ ਬਹੁਤ ਵਧੀਆ ਜੋੜ ਜਿਹੜਾ ਲਾਇਆ ਹੈਗਾ। ਅੱਗੇ ਤੁਹਾਨੂੰ ਦਿਖਾਉਣਾ ਸਾਰਾ ਕੁਝ ਪਾਈਪ ਲਾਈਨ ਜਿਵੇਂ ਬਾਈ ਬਹੁਤ ਢੰਗ ਨਾਲ ਯਾਰ ਸਿੱਧੇ ਪਾਈਪ ਨੇ ਬਾਈਆਂ ਨੇ ਪਾਏ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬਾਈ ਵਰਗੇ ਖੁਦ ਗਾਰੰਟੀ ਲੈਂਦਾ, ਕਹਿੰਦੇ ਕਿਤੋਂ ਲੀਕੇਜ ਹੋ ਜੇ, ਪਰ ਪਾਈਪ ਤੁਹਾਡਾ ਵਧੀਆ ਹੋਣਾ ਚਾਹੀਦਾ। ਇਹ ਨਾ ਪਾਈਪ ਕਈ ਵਾਰ ਨਾ ਪਾਈਪ ਫੁੱਟ ਜਾਂਦੇ ਨੇ, ਆਪਾਂ ਪਤਲੇ ਪਾਈਪ ਜਾਂ ਨਰਮ ਪਾਈਪ ਲਿਆਉਂਦੇ ਹੈਗੇ, ਤੇ ਵਧੀਆ ਕੁਆਲਿਟੀ ਦੇ ਪਾਈਪ ਲਿਆਓ। ਬਾਈ ਕਹਿੰਦਾ ਆਪਣੇ ਜੋੜ ਦੀ ਗਾਰੰਟੀ ਹੈ, ਜੋੜ ਆਪਣਾ ਕਿਤੋਂ ਲੀਕ ਹੋ ਗਿਆ ਦੁਬਾਰੇ ਆਪਾਂ ਫ੍ਰੀ ਕਰਕੇ ਜਾਵਾਂਗੇ ਆ ਕੇ ਜਮਾਂ। ਜੇ ਬਾਈ ਵਰਗੇ ਕਹਿੰਦੇ ਕੋਈ ਵੀ ਲੋਡ ਸਾਡਾ ਲੱਗਿਆ ਹੋਇਆ ਲੀਕ ਹੋ ਗਿਆ। ਬਹੁਤ ਵਧੀਆ ਪਾਈਪ ਲਾਈਨ ਬਾਈ ਆ, ਆਪਾਂ ਚਾਰ ਸੌ ਸਕੁਅਰ ਫੁੱਟ ਏਰੀਆ ਬਾਈ ਆਪਣਾ। ਇੱਕ ਪਾਈਪ ਆਪਾਂ ਨੂੰ ਘੱਟੋ ਘੱਟ ਸਾਢੇ ਗਿਆਰਾਂ ਸੌ ਦਾ ਪਿਆ ਬਈ। ਆਪਣੇ ਵੀਹ ਪਾਈਪ ਪਏ ਨੇ, ਵੀਹ ਦੇ ਦੋ ਐਕਸਟਰਾ ਪਾਈਪ ਲੱਗ ਗਏ ਆਪਣੇ ਆ ਖੜੇ ਕਰਨ ਵਾਸਤੇ। ਆ ਦੇਖੋ ਨੱਕੇ ਖੜੇ ਕਰੇ ਨੇ ਇੱਥੇ। ਤੇ ਮੰਨ ਲਓ ਤੁਸੀਂ ਬਾਈ ਪਾਈਪ ਹੋ ਗਏ, ਬਾਈ ਪਾਈਪਾਂ ਦਾ ਖਰਚਾ ਤੁਸੀਂ ਬਾਈ ਜੋੜ ਲਿਓ, ਪਚਵੰਜਾ ਰੁਪਈਏ ਫੁੱਟ ਦੇ ਹਿਸਾਬ ਨਾਲ ਆਪਾਂ ਨੂੰ ਪਿਆ ਗਾ।
ਸਾਢੇ ਇੱਕ ਆ ਵੀਹ ਫੁੱਟ ਵੀ ਹੋ ਜਾਂਦਾ, ਕੋਈ ਸਾਢੇ ਵੀਹ ਫੁੱਟ ਹੁੰਦਾ, ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਖਰਚਾ ਹੋ ਜਾਂਦਾ। ਬਾਕੀ ਜਿਹੜੀ ਆ ਪਾਈਪ ਲਾਈਨ ਵਾਲੀ ਜਿਹੜੀ ਆਪਾਂ ਪਵਾਈ ਆ ਨਾ, ਪਟਾਈ ਆ ਨਾ ਪਾਈਪ ਲਾਈਨ, ਇਹਦਾ ਖਰਚਾ ਬਈ ਆਪਾਂ ਤੋਂ ਬਾਈ ਵਰਗੇ ਛੇ ਰੁਪਏ ਫੁੱਟ ਲਗਾਏ ਨੇ, ਛੇ ਸਕੁਏਅਰ ਫੁੱਟ। ਮੰਨ ਲਾ ਆਪਣੇ ਕੋਲ ਚਾਰ ਸੌ ਫੁੱਟ ਏਰੀਆ ਪੱਟ ਗਏ ਨੇ, ਚੌਵੀ ਸੌ ਰੁਪਏ ਹੋਏ ਬਣਿਆ ਸਾਰਾ। ਤੇ ਚੌਵੀ ਸੌ ਤੇ ਬਾਈਆਂ ਦੇ ਬਾਕੀ ਆ ਸਲੋਚਨਾ ਆ ਅੱਠ ਸੌ ਰੁਪਏ ਦਾ, ਬੱਤੀ ਸੌ ਬੱਤੀ ਸੌ ਦੇ ਬਾਈ ਪਾਈਪਾਂ ਦਾ ਖਰਚਾ ਤੁਸੀਂ ਐਡ ਕਰ ਲਿਓ। ਤੁਹਾਨੂੰ ਮੈਂ ਦੱਸਤਾ, ਵੀਹ ਪਾਈਪ ਆਪਣੇ ਲੰਬੇ ਪਏ ਨੇ ਤੇ ਦੋ ਪਾਈਪ ਆਪਣੇ ਜਿਹੜੇ ਆਪਾਂ ਨੱਕੇ ਖੜੇ ਕਰਨ ਲਈ ਦੋ ਪਾਈਪ ਉੱਤੇ ਖਰਚਾ ਆ ਜਾਂਦਾ। ਤੇ ਦੋ ਇਹਦੇ ਵਿੱਚ ਵੀ ਹਵਾ ਵਾਲੇ ਏਅਰ ਪਾਈਪ ਖੜੇ ਹੁੰਦੇ ਨੇ, ਜਿਹੜੇ ਆਪਣੇ ਛੋਟੇ ਤਿੰਨ ਇੰਚੀ ਪਾਈਪ ਹੁੰਦੇ ਨੇ, ਉਹ ਲੱਗਦੇ ਨੇ। ਬਾਕੀ ਹੌਦੀਆਂ ਬਣਦੀਆਂ ਨੇ, ਉਹ ਤੁਹਾਨੂੰ ਪਤਾ ਹੀ ਆ, ਮਿਸਤਰੀ ਦਾ ਖਰਚਾ ਅਲੱਗ ਰਹਿ ਜਾਂਦਾ। ਤੇ ਇਹ ਖਰਚਾ ਆਉਂਦਾ ਹੈਗਾ ਬਾਈ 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 ਵਰਗਿਆਂ ਨਾਲ ਮੈਂ ਗੱਲਬਾਤ ਕਰਾਉਣਾ ਤੁਹਾਡੀ, ਬਾਈ ਵਰਗਿਆਂ ਜੋੜਾਂ ਦਾ ਕੀ ਖਰਚਾ।
ਗੱਲਬਾਤ ਸੁਣ ਲਓ। ਲਾਡੀ ਬਾਈ ਆਈ ਮਾੜਾ ਯਾਰ। ਆ ਬਾਈ ਮਿਸਤਰੀ ਆਪਣਾ ਬਾਈ ਲਾਡੀ ਸਟੋਰ। ਲਾਡੀ ਬਾਈ, ਇੱਕ ਐਂ ਦੱਸ ਦਿਓ ਮੈਨੂੰ, ਜਿਹੜਾ ਆਪਣਾ ਜੋੜ ਲਾਉਂਦੇ ਤੁਸੀਂ, ਕੈ ਰੁਪਈਏ ਜੋੜ ਦਾ ਖਰਚਾ ਹੁੰਦਾ, ਕੈ ਰੁਪਈਏ ਆਪਣੇ ਜਿਹੜੀਆਂ ਤੁਸੀਂ ਤੀਆਂ ਲਾਉਂਦੇ ਜਾਂ ਉਹ ਲਾਉਂਦੇ, ਸਾਰਾ ਖਰਚਾ ਮੈਨੂੰ ਦੱਸ ਦਿਓ ਕਿੰਨਾ ਗਾ।
ਇਹਦਾ ਬਈ ਸੱਠ ਰੁਪਏ ਦਾ ਚਾਲੀ ਰੁਪਏ ਜੋੜ ਦਾ ਖਰਚਾ, ਇੱਕ ਐਲਬੋ ਦਾ ਦੋ ਸੌ, ਟੀ ਦਾ ਢਾਈ ਸੌ।
ਹਾਂਜੀ, ਤੀਹ ਦਾ ਢਾਈ ਸੌ ਬਾਈ, ਚੰਗੀ ਤਰ੍ਹਾਂ ਸੁਣ ਲਓ ਧਿਆਨ ਨਾਲ।
ਜਾਂ ਹਵਾ ਵਾਲੇ ਪੈਪ ਲੱਗਦੇ ਆ ਬਈ, ਹਵਾ ਭਰਨ ਤੋਂ ਬਾਅਦ ਉਹਦਾ ਸੌ ਰੁਪਇਆ ਖਰਚਾ, ਬਾਕੀ ਧੂੰਆਂ ਖਰਚਾ ਜੋ ਲਾਉਂਦੇ ਨੇ ਬਾਕੀ ਐਲਬੋ ਦੇ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਇਹ ਪਾਈਪ ਲੈਣਾ ਬਾਈ, ਤੁਸੀਂ ਕਿੰਨੇ ਏਰੀਆ ਲੰਬਾਈ ਚੌੜਾਈ ਕਿ ਲੰਬਾਈ ਕਿੰਨੀ ਪਾ ਸਕਦੇ ਹੋ? ਵੱਧ ਤੋਂ ਵੱਧ ਕਿੰਨੀ ਮਰਜ਼ੀ ਲੰਬਾਈ ਚ ਪਾ ਲੇ ਕੋਈ?
ਅਸੀਂ ਇੱਕ ਦਿਨ ਵਿੱਚ ਬਈ ਵੱਧ ਤੋਂ ਵੱਧ ਲਵਾਈ ਪੱਚੀ ਸੌ।
ਪੱਚੀ ਸੌ ਸਕੁਅਰ ਫੁੱਟ ਪਾ ਲਓ। ਬਾਈਆਂ ਦਾ ਵੀ ਪੂਰਾ ਟੌਪ ਦਾ ਕੰਮ ਆ। ਮੇਰਾ ਪਿੰਡ ਕੋਟਦਨਾ, ਕੋਟਦਨਾ ਵਿੱਚ ਟੌਪ ਦਾ ਕੰਮ ਆ ਬਾਈਆਂ ਦਾ। ਇੱਥੇ ਆਪਣੇ ਪਿੰਡ ਦੇ ਵਿੱਚ ਹੀ ਕੰਮ ਕਰਦੇ ਨੇ। ਬਹੁਤ ਸੋਹਣਾ ਕੰਮ ਕੀਤਾ ਭਾਈ ਬਾਈਆਂ ਦਾ, ਸਪੈਸ਼ਲ ਕੰਮ ਦੇਖ ਕੇ ਫੇਰ ਕੰਮ ਕਰਾਇਆ ਬਾਈਆਂ ਤੋਂ। ਬਹੁਤ ਸੋਹਣਾ ਕੰਮ ਕੀਤਾ ਬਾਈ। ਆਪਣਾ ਨੰਬਰ ਬੋਲ ਦਿਓ ਇਹਦੇ ਵਿੱਚ ਕਿੰਨਾ ਗਾ
ਨੰਬਰ ਹੈ ਜੀ ਪਚਾਨਵੇਂ ਜ਼ੀਰੋ ਤੇਰਾਂ ਇੱਕੀ ਪੰਜ ਸੌ ਅਠਵੰਜਾ, ਪਚਾਨਵੇਂ ਨੌ ਸੌ ਇੱਕੀ ਇੱਕੀ ਨੌ ਸੌ ਸੋਲਾਂ।
ਨੰਬਰ ਬਈ। ਦੁਬਾਰਾ ਧਿਆਨ ਨਾਲ ਸੁਣ ਲਓ ਬਾਈਆਂ ਦਾ, ਬਾਕੀ ਮੈਂ ਵੀਡੀਓ ਦੇ ਵਿੱਚ ਨਾ ਮੈਂਸ਼ਨ ਕਰ ਦੂੰਗਾ, ਉਹ ਤੁਸੀਂ ਜਾ ਕੇ ਗੱਲ ਕਰਕੇ ਬਾਈਆਂ ਨਾਲ, ਜੇ ਕੋਈ ਪਾਈਪ ਲਾਈਨ ਪਾਉਣੀ ਹੈ ਜਿਹਨੇ ਪਵਾ ਸਕਦਾ ਗਾ। ਧੰਨਵਾਦ।
ਠੀਕ ਆ ਬਾਈ ਲਾਡੀ, ਧੰਨਵਾਦ।
ਓਕੇ ਬਈ।